ਉਹ ਹੈ ਕੀ? ਉਹ ਹੈ ਕੀ ਆ ਇਹ?
ਗੋਹਾ ਸਾਲਿਆ।
ਤੇਰੀ ਮਾਰ।
ਜੋ ਕਹਿੰਦਾ ਮਠਿਆਈ ਆ, ਕਹਿੰਦਾ ਦੇਖ ਲੈ।
ਆ ਵੀ ਇੱਥੇ ਵਾਹਵਾ ਟਾਈਮ ਦਾ ਰੌਲਾ ਪਿਆ ਪਿਆ ਬਾਈ, ਪਤਾ ਨਹੀਂ ਕੀ ਨਿਬੜਿਆ ਕੀ ਨਹੀਂ। ਹਟ ਜਾ। ਆ ਕੇਲੇ ਕੂਲੇ ਵੀ ਖਰੀਦ ਲਏ ਸੀ ਤੇ ਪਰ ਮੈਂ ਆਪਦਾ ਕੈਰੀ ਬੈਗ ਜਿਹਾ ਭੁੱਲ ਗਿਆ, ਪਤਾ ਨਹੀਂ ਕਿੱਥੇ ਆ, ਨਹੀਂ ਪਤਾ ਡੀਕੇ ਹੈਪੀ ਲੈ ਗਿਆ ਕਿ ਕੀ। ਦੁਬਾਰੇ ਆਊਟਲੈਟ ਚ ਆਉਣਾ ਪੈ ਗਿਆ। ਉਹ ਚ ਮੇਰਾ ਚਾਰਜਰ, ਮੈਕ ਮੂਕ ਜਿਹਦੇ ਨਾਲ ਰੀਲਾਂ ਬਣਾਉਂਦੇ ਆ, ਸਾਰਾ ਕੁਛ ਹੈਗਾ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਟਾਈਮ ਹੋ ਗਿਆ ਜੀ 9 ਵੱਜ ਗਏ ਤੇ 1.5 ਘੰਟਾ ਪਿਆ ਜੀ ਸਾਡਾ ਕੰਮ ਤੇ ਜਾਣ ਦਾ। ਤੇ ਡੀਕੇ ਕਹਿੰਦੇ ਚੌਲ ਪੈਕ ਕਰ ਰਿਹਾ। ਸਵੇਰੇ ਸ਼ਾਮ ਅੱਜ ਕੱਲ੍ਹ ਕਹਿੰਦੇ ਚੌਲ ਚੌਲ ਹੋਈ ਪਈ ਆ, ਚੌਲ ਚੱਲੀ ਜਾਂਦੇ ਆ। ਤੇ ਹਰਪਾਲ, ਰੈਡੀ ਆ? ਕਰ ਲਏ ਸਾਫ ਬੂਟ? ਹੈਂ?
ਰੀਲ ਕਿਹੜੀ ਬਣਾਉਣੀ ਆ ਪਤਾ?
ਕਿਹੜੀ ਬਣਾਉਣੀ ਆ ਰੀਲ?
ਕਿਹੜੀ ਬਣਾਉਣੀ ਆ?
ਟੈਂਪੂ ਵਾਲੀ।
ਟੈਂਪੂ ਵਾਲੀ ਕਿਵੇਂ?
ਕੈਂਚੀਆਂ ਤੇ ਜਾਣਾ ਪਊ ਆਪਾਂ ਨੂੰ ਟੈਂਪੂ ਲੱਭਣ ਵਾਸਤੇ। ਆ ਜਾਓ ਜਲਦੀ ਚੱਲ ਗਏ, ਆ ਜਾਓ, ਮਿੰਟ ਮਾਰੋ ਕਰਾਂ। ਚਲੋ ਬਾਈ ਮੁੰਡਿਓ, ਕੈਂਚੀਆਂ ਤੇ ਹੁਣ ਰੀਲ ਬਣਾ ਲੇਗੇ ਇੱਕ ਅੱਧੀ।
ਮੇਰਾ ਲੁੱਕ ਠੀਕ ਹੈ?
ਬਾਬਾ ਸੰਜੇ ਦੱਤ ਹੀ ਲੱਗਦਾ।
ਆਪਣੇ ਤੇ ਛੱਕੇ ਗਿਆ ਉਹ।
ਹਾਂ ਹਾਂ, ਬੱਚਾ ਹੀ ਆ ਤੁਹਾਡਾ। ਕੀ ਹੋ ਗਿਆ? ਤੇਲ ਮੁੱਕ ਗਿਆ?
ਸਾਲਾ ਹੁਣੇ ਪਾ ਕੇ ਲਿਆ 100 ਰੁਪਏ।
ਕਿਉਂ ਹੀ ਲੱਛਣ ਮਾੜੇ ਆ ਬਸ। ਰੀਲ ਅਸੀਂ ਬਣਾ ਲਈ ਤੇ ਬਾਈ ਹੁਣ ਡਾਈਟ ਲੈ ਲਈਏ ਥੋੜੀ ਥੋੜੀ। ਜਿਮ ਤਾਂ ਅੱਜ ਮੁੰਡੇ ਫੇਰ ਨਹੀਂ ਗਏ। ਹਰਪਾਲ, ਮੇਰਾ ਨਾ ਚਿੱਤ ਜਾ ਖਰਾਬ ਆ, ਪਾਈਆ ਅੰਗੂਰ ਲੈ ਲਈ ਚੰਗਾ।
ਅਸੀਂ ਉਹ ਲੈ ਲਈ ਯਾਰ, ਮੇਰਾ ਨਾ ਬੀਪੀ ਲੋ ਹੋਇਆ ਪਿਆ ਹੈਗਾ। ਓਏ ਸੇਬ ਲੈ ਲਈ।
ਤੁਸੀਂ ਕੇਲੇ ਖਾਣ ਵਾਲੇ ਬੈਠੋ।
ਓਏ ਨਹੀਂ ਨਹੀਂ, ਚੱਲ ਕੇ ਕੇਲੇ ਖਵਾ ਦੇ, ਚੱਲ।
ਮੇਰਾ ਬੀਪੀ ਲੋ ਹੋਇਆ ਪਿਆ ਭਰਾ ਬਣ ਕੇ, ਮੈਨੂੰ ਨਾ ਡਾਕਟਰ ਨੇ ਸੇਬ। ਆਹ ਬਾਬਾ ਇਹਨੂੰ ਥੱਲੇ ਡਿੱਗਿਆ। ਉਹ ਥੱਲੇ ਡਿੱਗਿਆ ਪਿਆ।
ਆਹ ਦੇਖੋ ਜੀ, ਆਹ ਦੇਖੋ, ਗੁੱਸਾ ਹੋ ਗਿਆ। ਆਹ ਦੇਖੋ, ਆਹ ਲੈ। ਆ ਲੱਛਣ ਦੇਖ ਲੈ, ਲੱਛਣ। ਤੁਸੀਂ ਕਹੋ ਨਾ ਕਿ ਪਲੀਜ਼ ਹੌਲੀ ਚੱਲੋ।
अरे मेरे को डर लगता है।
ਹੌਲੀ ਚੱਲ। ਹੈਂ? ਕਿੱਧਰ ਭਾਗ ਜਾਂਦੇ ਹੋ?
ਪਤਾ ਨਹੀਂ, ਰੌਲਾ ਜਿਹਾ ਪੈ ਗਿਆ।
ਰੌਲਾ ਤਾਂ ਤੂੰ ਪੈ ਗਿਆ, ਤੂੰ ਜਾਣੇ ਕਿੱਧਰ ਮਨਾਇਆ ਦੱਸ।
ਅਸੀਂ ਤਾਂ ਘਰੇ ਜਾਂਦੇ ਆ। ਬਾਬਾ। ਆਹ ਫਸ ਗਈ, ਰੌਲਾ ਇੱਧਰ ਵੀ ਪੈ ਗਿਆ।
ਗਲਤ ਗੱਲ ਨਹੀਂ ਜੀ।
ਆਹ ਫਸ ਗਈ।
ਮੈਂ ਸੁਬਾਹ ਆ ਜਾਊਂਗਾ ਤੇਰੇ ਕੋਲ।
ਕਿੰਨੇ ਵਜੇ ਆ ਜਾਓਗੇ?
ਬਹੁਤ ਟਾਈਮ ਨਾਲ ਆ ਜਾਊਂਗਾ।
5 ਵਜੇ, 6 ਵਜੇ ਤੜਕੇ ਜਿੰਮ ਜਾ, ਜੋ ਜਿੰਮ ਜਾਣਾ ਉਦੋਂ ਆ ਜਾਂਗੇ।
ਚੱਲ ਠੀਕ ਆ ਫਿਰ।
ਆਏ ਉੱਤੇ ਤੱਕ ਚੱਲ।
ਹਾਂ ਹਾਂ ਹਾਂ, ਮੋਟਰਸਾਈਕਲ ਚੱਕਣਾ ਵਾ। ਚਲੋ, ਕੰਮ ਹੋ ਗਿਆ ਟੇਢਾ ਬਾਈ। ਦੁਕਾਨ ਤੇ ਵਗ ਗਏ ਸੀ, ਆ ਕੇਲੇ ਕੂਲੇ ਵੀ ਖਰੀਦ ਲਏ ਸੀ ਤੇ ਪਰ ਮੈਂ ਆਪਦਾ ਕੈਰੀ ਬੈਗ ਜਿਹਾ ਭੁੱਲ ਗਿਆ, ਪਤਾ ਨਹੀਂ ਕਿੱਥੇ ਆ, ਨਹੀਂ ਪਤਾ ਡੀਕੇ ਹੈਪੀ ਲੈ ਗਿਆ ਕਿ ਕੀ। ਦੁਬਾਰੇ ਆਊਟਲੈਟ ਚ ਆਉਣਾ ਪੈ ਗਿਆ। ਉਹ ਚ ਮੇਰਾ ਚਾਰਜਰ, ਮੈਕ ਮੂਕ ਜਿਹਦੇ ਨਾਲ ਰੀਲਾਂ ਬਣਾਉਂਦੇ ਆ, ਸਾਰਾ ਕੁਛ ਹੈਗਾ। ਹੋਰ ਵੀ ਇੱਕ ਦੋ ਆਈਟਮਾਂ ਹੈਗੀਆਂ ਸਾਡੇ।
ਹਾਂ।
ਹੁਣ ਨਾ ਉਹ ਫੋਨ ਚੱਕਦੇ ਆ, 50 ਫੋਨ ਲਾਦੇ ਉਹਨਾਂ ਨੂੰ, ਪਤਾ ਨਹੀਂ ਕਿੱਧਰ ਗਏ, ਫੋਨ ਵੀ ਬੰਦ ਹੋਣ ਵਾਲਾ ਮੇਰਾ ਤਾਂ।
ਦੁਬਾਰੇ ਫੋਨ ਲਾ ਲਾ ਫੇਰ।
ਆ ਵੀ ਇੱਥੇ ਵਾਹਵਾ ਟਾਈਮ ਦਾ ਰੌਲਾ ਪਿਆ ਪਿਆ ਬਾਈ, ਪਤਾ ਨਹੀਂ ਕੀ ਨਿਬੜਿਆ ਕੀ ਨਹੀਂ। ਹਟ ਜਾ ਬਾਈ, ਖਾਸੀਆਂ ਵਾਰਦਾਤਾਂ ਹੋਈ ਜਾਂਦੀਆਂ। ਇੱਕ ਤਾਂ ਮੇਰਾ ਕੈਰੀ ਬੈਗ ਉਹ ਭਾਲੀ ਗਏ ਪਹਿਲਾਂ ਘੰਟਾ, ਡੀਕੇ ਉਹ ਲੈ ਗਿਆ ਨਾਲ। ਪਿੰਡ ਜਾ ਕੇ ਫੋਨ ਚੱਕਿਆ ਨਾ, ਇਦੋਂ ਪਹਿਲਾਂ ਫੋਨ ਨਹੀਂ ਚੱਕਿਆ। ਤੇ ਫਿਰ ਆਊਟਲੈਟ ਚ ਪਤਾ ਨਹੀਂ ਕੀ ਰੌਲਾ ਪਿਆ ਖੜਾ ਗਾ, ਹਜੇ ਨਿਬੜਿਆ ਨਹੀਂਗਾ।
ਹੁਣ ਨਹੀਂ ਚੜਦਾ ਚੜਾਈ।
ਤੇ ਹੁਣ ਸਾਡੇ ਮੋਟਰਸਾਈਕਲ 'ਚ ਮੁੱਕ ਗਿਆ ਤੇਲ। ਤੇ ਅੱਗੇ ਦੇਖ ਰਹੇ ਰੋਟੀ ਬਣੂ ਕਿ ਬਣਦੀ ਨੀ ਗੀ। ਆ ਜਾ, ਰੋੜ ਲਿਆ। ਓ ਹਾਂਜੀ ਸਰ ਜੀ, ਗੱਲ ਉਹੀ ਕਰਿਆ, ਮੈਂ ਤਾਂ ਭੁੱਲਿਆ ਆਇਆ, ਮੁੜ ਕੇ ਜਾਂਦੇ ਆ ਜੀ। ਸੱਚੀ ਭੁੱਲਿਆ ਆਇਆ ਜੀ ਮੈਂ ਤਾਂ ਜੀ। ਮੈਂ ਉਹ 'ਚ ਤਾਂ ਉਹਦੇ 'ਚ ਤੇਲ ਮੁੱਕ ਗਿਆ, ਮਾੜੀ ਚਾਬੀ ਦਿਓ ਜੀ ਤੁਹਾਡੇ ਮੋਟਰਸਾਈਕਲ ਦੀ, ਉਹ 'ਚ ਤੇਲ ਮੁੱਕ ਗਿਆ ਜੀ।
ਇਹਨੂੰ ਲਾ ਦੇ, ਖੜਾ ਕਰ ਦੇ ਇਹ ਲਾ।
ਲਿਆਓ ਜੀ।
ਜਾ ਲੈ ਜਾ। ਜਲਦੀ ਆ।
ਬਾ ਆ ਗਈ 2 ਮਿੰਟ, ਆ ਨਹੀਂ ਜਾਣਾ, ਖੜ ਜਾ, ਇਹਨੂੰ ਖੜਾ ਦੇ, ਆ ਜਾ। ਹਾਂਜੀ, ਕੀ ਹੋ ਗਿਆ ਬਾਬਾ?
ਆ ਲੈ ਬੜਾ।
ਨਹੀਂ, ਤੂੰ ਹੁਣ ਵੀਡੀਓ ਕਾਲ ਤੇ ਆਟਾ ਗੁੰਨੇਗਾ, ਡੀਕੇ ਬਿਨਾ ਜੀ ਨਹੀਂ ਲੱਗਦਾ ਤੇਰਾ, ਹੈਂ?
ਤੇਰਾ ਪਿਆਰ ਆ ਜਨਮ ਜਨਮ ਮੇਰਾ।
ਤੂੰ ਯਾਰ ਮੈਨੂੰ ਇੱਕ ਗੱਲ ਦੱਸ, ਹੈਂ? ਤੂੰ ਆ ਬਾਬਾ ਜੂੜਾ ਵਿਚਾਲੇ ਕਾਹਤੋਂ ਨਹੀਂ ਕਰਦਾ, ਸਾਈਡ ਤੇ ਕਾਹਤੋਂ? ਇਹ ਕੀ ਰਾਜ਼ ਹੈ, ਕੀ ਹੈਗਾ?
ਬਈ ਯਾਰ, ਸਾਈਡ ਤੇ ਨਾ ਪੱਗ ਦਾ ਬੇਸ ਜਿਹਾ ਨਹੀਂ ਬਣਦਾ।
ਕਿਵੇਂ?
ਵਿਚਾਲੇ।
ਵੀ ਪੱਗ ਨਹੀਂ ਸਹੀ ਬੰਨ੍ਹੀ ਦੀ? ਅੱਛਾ, ਤਾਂ ਸਾਈਡ ਤੇ ਕਰਦਾ, ਠੀਕ ਆ। ਹਾਂ, ਠੀਕ ਹੈ।
ਮੈਨੂੰ ਕਿਹਾ ਤੁਸੀਂ ਮੇਰੇ ਸਿਰ ਤੇ ਐਸ਼ ਕਰਦੇ ਹੋ, ਅੱਜ ਲੱਗਿਆ ਹੋਇਆ ਨਾ ਇਹ ਮਤਲਬ।
ਆ ਦੇਖ ਯਾਰ, ਆ ਗਿਆ।
ਤੈਨੂੰ ਮੈਂ ਕਿਹਾ ਫੋਨ ਕਰ।
ਮਜ਼ਾ ਆਇਆ ਲੋਟਾ 'ਚ।
ਉਹ ਥੋੜਾ ਪਰੇ ਹੋ ਜਾ ਯਾਰ, ਆਟਾ ਗੁੰਨ ਲੈਣ ਦੇ। ਓਏ ਹੈਪੀ, ਓਏ ਡੀਕੇ, ਓ ਡੀਕੇ, ਸਾਰਾ ਆਟਾ ਮੁੱਕ ਗਿਆ, ਕੱਲ ਨੂੰ ਆਟਾ ਚੱਕਣਾ ਹੀ ਘਰੋਂ। ਓ ਬਾਈ ਸੱਚੀ ਆ, ਆ ਦਿਖਾਉਣਾ, ਖੜ ਜਾ, ਦੇਖ, ਆ ਦੇਖ ਲੈ, ਓਏ ਆ ਦੇਖ ਲੈ ਭਰਾਵਾ, ਆਟਾ ਮੁੱਕ ਗਿਆ।
ਆਟਾ ਮੁੱਕ ਗਿਆ। ਉਹ ਡੀਕੇ, ਲੈ ਆਈਂ ਬਾਈ ਬਣ ਕੇ 10 ਕੁ ਕਿਲੋ, ਉਹ 10 ਕੁ ਕਿਲੋ ਲੈ ਆਈਂ।
ਕੀ ਹੈ ਇਹ? ਕੀ ਹੈ ਓਏ?
ਉਹ ਹਾਂ ਸੱਚ, ਇਹ ਕਹਿੰਦਾ ਸੀ ਮਠਿਆਈ ਬਣੀ ਆ ਘਰੇ, ਹਨਾ?
ਐ ਚੋਦ ਨਾ ਹੁਣ ਤਾਂ।
ਕਹਿੰਦਾ ਸੀ ਪਤਾ ਨਹੀਂ ਲੈ ਕੇ ਆਊਗਾ ਕਿ ਨਹੀਂ ਲੈ ਕੇ। ਹਾਂ, ਉਹ ਹੈ ਕੀ? ਉਹ ਹੈ ਕੀ ਹੈ ਇਹ?
ਗੋਹਾ ਸਾਲਿਆ।
<laughs> ਤੇਰੀ ਮਾਰ।
ਜੋ ਕਹਿੰਦਾ ਮਠਿਆਈ ਆ, ਕਹਿੰਦਾ ਦੇਖ ਲੈ।
ਨਹੀਂ ਬਾਬਾ, ਮੇਰੀ ਗੱਲ ਸੁਣ, ਤੂੰ ਕਹਿ ਕੇ ਤਾਂ ਗਿਆ ਸੀਗਾ ਨਾ, ਤੂੰ ਮੈਨੂੰ ਕੀ ਕਹਿ ਕੇ ਗਿਆ ਸੀ? ਘਰੇ ਕੀ ਹੈਗਾ?
ਬਈ ਆਟਾ ਗੁੰਨ ਲੈ, ਅੰਦਰ ਪਾਸੇ ਵਗ ਜਾਓ ਯਾਰ।
ਖੜ ਜਾ ਯਾਰ 2 ਮਿੰਟ, ਤੂੰ ਮੋਰੀ ਮਾਰੀ ਜਾਂਦਾ ਗਾ। ਉਹ ਠੀਕ ਹੈ। ਅਸੀਂ ਗੁੰਨਣਾ ਬਈ ਯਾਰ ਆਟਾ। ਤੂੰ ਅੱਜ ਕਿਆ ਬਾਗ।
ਮੇਰੀ ਗੱਲ ਤਾਂ ਸੁਣ, ਮਾਰੀ ਤਾਂ ਤੂੰ ਹੋਰ ਹੀ ਜਾਂਦਾ ਗਾ।
ਕਿਉਂ ਨਹੀਂ ਮਾਰੀ ਜਾਂਦਾ?
ਆਏ ਠੀਕ ਓਏ, ਮੈਂ ਇਹਨੂੰ ਕਿਹਾ ਮੈਂ ਆਟਾ ਗੁੰਨਣਾ, ਪਰੇ ਜਾ, ਕਹਿੰਦਾ ਤੂੰ ਪਾਸੇ ਨਾ ਹੋਰ ਹੀ ਮਾਰੀ ਜਾਂਦਾ ਕਹਿੰਦਾ ਯਾਰ।
ਤੂੰ ਮੇਰੀ ਗੱਲ, ਤੂੰ ਮੈਨੂੰ ਘਰੇ ਕੀ ਕਹਿ ਕੇ ਗਿਆ ਸੀ ਅੱਜ?
ਲੈ।
ਹੈਂ?
ਗਿਆ ਸੀ ਨਾ, ਅੰਜਲੀ ਵੀ ਕਹਿੰਦਾ ਸੀਗਾ, ਮੈਂ ਕੈਂਚੀਆਂ ਤੇ ਬੈਠੇ ਰਹਾ ਵਾਹਵਾ ਟਾਈਮ।
ਚੱਲ ਚੱਲ ਚੰਗਾ ਯਾਰ, ਤੂੰ ਤਾਂ ਵਿਹਲਾ ਗਾ, ਸਾਨੂੰ ਕੰਮ ਕਰ ਲੈਣ ਦੇ।
ਹਾਂ ਹਾਂ, ਠੀਕ ਹੈ ਠੀਕ ਹੈ, ਕਰ ਲਓ ਠੀਕ। ਵਾਹਣ ਵੂਣ ਵਧੀਆ ਉਹ ਕਰ ਦਿਓ, ਕਰਾਹ ਕਰੂ ਵਧੀਆ ਫੇਰ ਦਿਓ, ਠੀਕ ਹੈ।
ਪਈ ਤਾਂ ਨਹੀਂ ਹੁਣ ਸਾਰਾ ਦਿਨ ਤਾਂ ਛੰਨਿਆ ਇੱਥੇ ਦਿਖਾਉਣਾ ਗਾ, ਹੁਣ ਫੇਰ ਦਿਖਾਉਣ ਲੱਗ ਗਿਆ ਘਰੇ ਜਾ ਕੇ। ਚੰਗਾ।
ਠੀਕ ਹੈ ਠੀਕ ਹੈ।
ਹਰਪਾਲ ਹੋ ਗਿਆ ਵਿਹਲਾ ਜੀ, ਰੋਟੀਆਂ ਰਾਟੀਆਂ ਬਣਾ ਕੇ ਤੇ ਆਪਾਂ ਨੂੰ ਲਾਈ ਬੈਠਾ ਕੰਮ ਤੇ ਮੂੰਗੀ ਮਸਰੀ ਦੀ ਦਾਲ ਬਣਾਉਣੇ ਅੱਜ। ਗੰਢੇ ਥੋੜੇ ਜਿਹੇ ਮੱਚ ਗਏ। ਤੂੰ ਇੱਥੇ ਕੀ ਕਰਦਾ ਬਾਈ?
ਗੰਢੇ ਕਿੱਥੇ?
ਕਿਉਂ, ਕੀ ਕਰਨੇ ਗੰਢੇ? ਮੂੰਗੀ ਮਸਰੀ ਦਾਲ ਨਾ ਖਾਏਗਾ?
ਇੱਕ ਚੀਰ ਲਾਂਗੇ ਰੋਟੀ ਨਾਲ।
ਉਹ ਪਿਆ ਥੱਲੇ ਪਿਆ। ਹਾਂ ਬਾਈ, ਮੈਂ ਤੜਕਾ ਤੁੜਕਾ ਬਣਾ ਕੇ ਤੇ ਵਿੱਚ ਮੂੰਗੀ ਮਸਰੀ ਦੀ ਦਾਲ ਪਾਤੀ। ਹਰਪਾਲ, ਇੱਕ ਕੰਮ ਭੁੱਲ ਗਿਆ ਯਾਰ ਮੈਂ, ਨੂਣ ਮਿਰਚ ਮਸਾਲਾ ਬਸਾਰ ਸਾਰਾ ਕੁਝ ਪਾਉਣਾ ਭੁੱਲ ਗਿਆ ਤੜਕੇ 'ਚ। ਉਹ ਬਾਬਾ ਯਾਦ ਹੀ ਨਹੀਂ ਆਇਆ ਯਾਰ, ਮੈਂ ਕਰਾਂ।
ਉਹ ਭੈਣ ਦਿਆ।
ਬਾਬਾ ਹੁਣ ਕੀ ਹੁੰਦਾ ਇਹਨੂੰ ਹੁਣ? ਅਰੇ ਐਂ ਜਗ੍ਹਾ ਤਾਂ ਹੋ ਗਈ ਯਾਰ, ਡੌਕਲ ਪਾਣੀ ਜਾ। ਮੈਂ ਤਾਂ ਮੂੰਗੀ ਮਸਰੀ ਲੱਗਦੀ ਨਹੀਂ ਕਿਸੇ ਪਾਸੇ। ਮੈਂ ਦੇਖੀ ਮਾੜੀ ਜੀ ਕੀ ਗੱਲਬਾਤ ਆ, ਕਿ ਨੂਣ ਮਿਰਚ ਨਹੀਂ ਪਾਇਆ ਤਾਂ ਐ ਲੱਗਦੀ ਆ।
ਉਹ ਭੈਣ ਕੀ ਬਣਾਤਾ ਯਾਰ ਇਹ ਯਾਰ।
ਚੱਲ ਦੇਖਦੇ ਆ ਕੀ ਬਣਦਾ। ਛੱਡ ਜਾ, ਨੂਣ ਮਿਰਚ ਪਾਉਣ ਦੇ ਮੈਨੂੰ। ਕੋਈ ਨਾ ਵੇਲੋ, ਮੈਂ ਨਹੀਂ ਡੱਲ, ਤੂੰ ਵੀ ਡੱਲ। ਦਾਲ ਸਬਜੀ ਪਤਾ ਨਹੀਂ ਕਿਹੋ ਜਿਹੀ ਬਣੀ ਹੋਊ ਤੇ ਖਾ ਲਈ ਹੁਣ ਚੁੱਪ ਕਰਕੇ, ਠੀਕ ਆ? ਚੀਰ ਲਾ ਗੰਢਾ ਹੁਣ, ਘੰਟਾ ਹੋ ਗਿਆ ਤੈਨੂੰ। ਮੈਂ ਉਹਦੀ ਦਾਲ ਵੀ ਬਣਾ ਲਿਆ। ਕੰਮ ਕਰਕੇ ਜਮੀ ਰਾਜੀ ਨਹੀਂ ਹੈਗਾ। ਖਾ ਲਿਆ ਬਾਈ, ਤੇ ਅੱਜ ਕੰਮ ਸਾਰੇ ਟੇਢੇ ਹੋਏ ਹੈਗੇ। ਪਹਿਲਾਂ ਤਾਂ ਮੈਂ ਚਾਰਜ ਚੂਰਜ ਭੁੱਲਿਆ ਆ, ਹੁਣ ਵੀ ਫੋਨ ਬੰਦ ਹੋਣ ਵਾਲੀ ਆ, ਸਵੇਰੇ ਵੀਡੀਓ ਐਡਿਟ ਕਰੂੰਗਾ। ਤੇ ਫਿਰ ਆਊਟਲੈਟ 'ਚ ਪਤਾ ਨਹੀਂ ਕੀ ਕੁਛ ਹੋਈ ਗਿਆ, ਲੜਾਈ ਲੜੂਈ ਜੀ। ਫਿਰ ਸਾਡੇ ਮੋਟਰਸਾਈਕਲ ਤੇਲ ਮੁੱਕ ਗਿਆ, ਫਿਰ ਸਰ ਨੇ ਕੁਛ ਮੰਗਾਇਆ ਸੀ ਵਿੱਚ, ਉਹ ਭੁੱਲ ਆਏ। ਤੇ ਆ ਕੇ ਇੱਥੇ ਨੂਣ ਮਿਰਚ ਪਾਉਣਾ ਭੁੱਲ ਗਏ ਉਹਦੀ ਦਾਲ 'ਚ। ਇਹ ਮੈਂ ਕਿਹਾ ਠੀਕ ਠਾਕ ਜੀ ਬਾ ਬਣੀ ਬਣਾਈ ਵਧੀਆ ਖਾ ਲਈ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।